ਕੀ ਹੋਇਆ ਸੀ ਬਾਪੂ ਜੀ ਨੂੰ?
ਅਟੈਕ ਹੋ ਗਿਆ ਜੀ। ਇਹ ਪਾਣੀ ਦਾ ਹੀ ਗਮ ਜਿਹਾ ਕਰ ਲਿਆ।
ਪਾਣੀ ਦਾ ਕੰਮ ਕਰ ਲਿਆ?
ਹਾਂਜੀ, ਵੀ ਪਾਣੀ।
ਪੁੱਤਰ ਗਿਆ ਤੁਹਾਡਾ?
ਹਾਂਜੀ, ਪੁੱਤਰ ਗਿਆ।
ਅੱਛਾ।
7 ਮਹੀਨੇ ਹੋ ਗਏ ਆ। 7 ਮਹੀਨਿਆਂ ਪਿੱਛੋਂ ਆ ਇਦਾਂ ਹੋ ਗਈ ਹੁਣ।
ਹੁਣ ਤੁਸੀਂ ਦੋਵੇਂ ਨੂੰਹ ਸੱਸ ਰਹਿ ਗਏ?
ਹਾਂਜੀ, ਨੂੰਹ ਸੱਸ।
ਅਜੇ ਅੰਤਮ ਕਿਰਿਆ ਜਿਹੜੀ ਉਹ ਵੀ ਨਹੀਂ ਹੋਈ ਬਾਪੂ ਜੀ ਦੀ?
ਉਹ ਰੁੜ ਗਈ, ਅਸੀਂ ਤੇ ਗਏ ਤੇ ਉਹ ਰੁੜ ਗਏ ਜਾਂਦੇ ਨੇ।
ਅੱਛਾ।
ਹਾਂ, ਫੁੱਲ ਚੁਗਣ ਗਏ।
ਤੇ ਸੰਸਕਾਰ ਕਿੱਥੇ ਕੀਤਾ ਫਿਰ?
ਉੱਥੇ ਦਰਿਆ ਦੇ ਕੰਢੇ ਤੇ।
ਤੇ ਭੈਣ ਜੀ, ਤੁਹਾਡੇ ਪਤੀ ਨੂੰ ਕੀ ਹੋਇਆ ਸੀ?
ਅਟੈਕ ਹੋਇਆ ਸੀ।
ਉਹ ਕਦੋਂ ਦੀ ਗੱਲ ਆ?
ਉਹ ਆ 7 ਮਹੀਨੇ ਹੋ ਗਏ।
ਹੁਣ ਤੁਹਾਡੇ ਕੋਲ ਕੁੱਲ ਮਿਲਾ ਕੇ ਬਾਪੂ ਜੀ ਕਮਾਈ ਦਾ ਸਾਧਨ ਸੀ?
ਹਾਂਜੀ।
ਖੇਤੀਬਾੜੀ ਦਾ ਹੀ ਕਰਦੇ ਸੀ? ਪੈਲੀ ਸਾਰੀ ਬਰਬਾਦ ਹੋ ਗਈ?
ਹਾਂਜੀ।
ਝੋਨਾ ਝਾਨਾ ਲੱਗਾ ਸੀਗਾ?
ਹਾਂਜੀ।
ਕਿੰਨਾ ਕੁ ਸੀਗਾ ਝੋਨਾ?
ਥੋੜਾ ਹੀ, ਅੱਧਾ ਕੁ ਕਿੱਲਾ।
ਅੱਧਾ ਕਿੱਲਾ ਹੀ?
ਹਾਂਜੀ।
ਸਾਰਾ ਟੋਟਲ ਹੀ ਤੇ ਅੱਧਾ ਕਿੱਲਾ ਹੀ ਸੀ?
ਹਾਂਜੀ।
ਉਹ ਵੀ ਬਰਬਾਦ ਹੋ ਗਿਆ?
ਹਾਂਜੀ।
ਇੱਕ ਕਿਸਮ ਦਾ ਉਜਾੜਾ ਹੋ ਗਿਆ। 1947 ਤੋਂ ਜਦੋਂ ਉੱਜੜ ਕੇ ਅਸੀਂ ਪੰਜਾਬ ਆਏ ਸੀ ਪਾਕਿਸਤਾਨ ਤੋਂ, ਤਾਂ ਇਹੋ ਜਿਹੇ ਹਾਲਾਤ ਹੋਏ ਪਏ ਸੀ ਤੇ ਅੱਜ ਇਹਨਾਂ ਦਾ 1947 ਵਾਲਾ ਹੀ ਹਾਲ ਹੋ। ਸੋ ਨਲਾਇਕੀ ਜਿਹੜੀ ਆ ਪ੍ਰਸ਼ਾਸਨ ਦੀ ਆ, ਸਰਕਾਰ ਦੀ ਨਲਾਇਕੀ ਆ ਜਿਹੜੀ ਸਾਹਮਣੇ ਆਈ ਆ ਤੇ ਭੁਗਤ ਇਹ ਲੋਕ ਰਹੇ ਆ। ਸੋ ਇਹਨਾਂ ਦਾ ਕਸੂਰ ਕੀ ਆ? ਇਹਨਾਂ ਦੀ ਮਦਦ ਕਰੋ, ਕਿਉਂਕਿ ਅੱਜ ਕੰਢਿਆਂ ਤੇ ਬੈਠੇ ਹੋਏ ਇੱਕ ਦਿਨ ਦਾ ਕੰਮ ਨਹੀਂ ਹੈਗਾ। ਜੇ ਅਸੀਂ ਕਹੀਏ ਵੀ 2-4 ਦਿਨ ਇੱਥੇ ਲੰਗਰ ਲੈ ਕੇ ਆ ਗਏ ਜਾਂ ਤੂੜੀ ਲੈ ਕੇ ਆ ਗਏ ਜਾਂ ਕੁਛ ਕਰਕੇ ਆ ਗਏ, ਨਹੀਂ, ਇਹਨਾਂ ਦਾ ਜਿਹੜਾ ਨੁਕਸਾਨ ਹੋ ਗਿਆ ਨਾ, ਇਹ ਤਾਂ 5-4 ਸਾਲ ਦੀ ਗੇਮ ਹੈ। ਜਿੱਦਾਂ 5-7 ਸਾਲ ਬੰਦਾ ਘਰ ਦਾ ਸਮਾਨ ਬਣਾਉਂਦਾ ਬਣਾਉਂਦਾ ਚਲਿਆ ਜਾਂਦਾ।
ਦੋਸਤੋ, ਵੱਖ-ਵੱਖ ਮੁਸ਼ਕਲਾਂ ਨੇ ਲੋਕਾਂ ਦੀਆਂ ਤੇ ਵੱਖ-ਵੱਖ ਲੋਕਾਂ ਦੇ ਨਾਲ ਅਸੀਂ ਤੁਹਾਨੂੰ ਗੱਲਬਾਤ ਕਰਾਈ ਹੈ। ਇੱਕ ਪਰਿਵਾਰ ਮੈਂ ਇੱਥੇ ਤੁਹਾਨੂੰ ਮਿਲਾਉਣ ਜਾ ਰਿਹਾ, ਜਿਸ ਪਰਿਵਾਰ ਦਾ ਬਜ਼ੁਰਗ ਜਿਹੜਾ 2-4 ਦਿਨ ਪਹਿਲਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਪਹਿਲਾਂ ਜਵਾਨ ਬੇਟਾ ਤੁਰ ਜਾਂਦਾ ਹੈ। ਘਰ ਵਿੱਚ ਕੋਈ ਵੀ ਆਦਮੀ ਜਿਹੜਾ ਕਮਾਉਣ ਵਾਲਾ ਨਹੀਂ ਰਹਿ ਜਾਂਦਾ। ਅੱਜ ਇਹ ਪਰਿਵਾਰ ਮੁਸੀਬਤ ਦੇ ਪਹਾੜ ਤੇ ਬੈਠਾ ਹੈ, ਕਿਉਂਕਿ ਪਰਿਵਾਰ ਦਾ ਕਮਾਈ ਦਾ ਸਾਧਨ ਵੀ ਖਤਮ ਹੋ ਗਿਆ, ਪਰਿਵਾਰ ਦੇ ਜੀਅ ਵੀ ਤੁਰ ਗਏ ਤੇ ਅੱਜ ਇਹ ਪਰਿਵਾਰ ਜਿਹੜਾ ਰੋਟੀ ਤੋਂ ਵੀ ਆਤਰ ਹੈ। ਗੱਲਬਾਤ ਕਰਾਉਂਦੇ ਹਾਂ। ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਨਰਿੰਦਰ ਕੌਰ ਜੀ।
ਕੀ ਹੋਇਆ ਸੀ ਬਾਪੂ ਜੀ ਨੂੰ?
ਅਟੈਕ ਹੋ ਗਿਆ ਜੀ।
ਕਿਦਣ ਦੀ ਗੱਲ ਹੈ?
ਜਦ ਹੋ ਗਏ ਪਰਸੋਂ, ਪਰਸੋਂ ਦੀ।
ਪਰਸੋਂ ਹੋਇਆ?
ਹਾਂਜੀ, ਇਹ ਪਾਣੀ ਦਾ ਹੀ ਗਮ ਜਿਹਾ ਕਰ ਲਿਆ।
ਪਾਣੀ ਦਾ ਕੰਮ ਕਰ ਲਿਆ?
ਹਾਂਜੀ, ਵੀ ਪਾਣੀ।
ਸੋ ਇਹ ਬਹੁਤ ਦਰਦ ਭਰੀ ਕਹਾਣੀ ਹੈ ਕਿ ਪਾਣੀ ਨੂੰ ਦੇਖ ਕੇ ਬਾਪੂ ਜੀ ਨੂੰ ਅਟੈਕ ਹੋ ਜਾਂਦਾ ਹੈ ਤੇ ਕਮਾਈ ਦਾ ਸਾਧਨ ਜਿਹੜਾ ਬਿਲਕੁਲ ਖਤਮ ਹੋ ਜਾਂਦਾ ਹੈ। ਉਸ ਤੋਂ ਪਹਿਲਾਂ ਪੁੱਤਰ ਗਿਆ ਤੁਹਾਡਾ?
ਹਾਂਜੀ, ਪੁੱਤਰ ਗਿਆ।
ਅੱਛਾ।
7 ਮਹੀਨੇ ਹੋ ਗਏ ਆ। 7 ਮਹੀਨਿਆਂ ਪਿੱਛੋਂ ਆ ਇਦਾਂ ਹੋ ਗਈ ਹੁਣ।
ਹੁਣ ਤੁਸੀਂ ਦੋਵੇਂ ਨੂੰਹ ਸੱਸ ਰਹਿ ਗਏ?
ਹਾਂਜੀ, ਨੂੰਹ ਸੱਸ।
ਹੋਰ ਬੇਟਾ ਹੈਗਾ ਤੁਹਾਡਾ ਕੋਈ?
ਆਹੋ, ਆ ਇੱਥੇ ਕਾਕਾ ਜਿਹਨੇ ਮੋਟਰਸਾਈਕਲ ਲਾਂਭੇ ਕੀਤਾ।
ਜੀ।
ਤੇ ਛੋਟੇ ਕਾਕੇ ਜੇ।
ਅੱਛਾ, ਅੱਛਾ।
ਤੇ ਉਹਦੇ ਮੁੰਡੇ ਦੇ। ਤੇ ਹੁਣ ਤੁਹਾਨੂੰ ਪਤਾ ਹੀ ਹੈ, ਮੁਸ਼ਕਲ ਆ ਜਾਂਦੀ ਹੈ।
ਹੁਣ ਕੀ ਮੁਸ਼ਕਲਾਂ ਆ ਰਹੀਆਂ ਤੁਹਾਨੂੰ?
ਹੁਣ ਇਸ ਤਰ੍ਹਾਂ ਮੁਸ਼ਕਲ ਵੀ ਤੇ ਆਪਣਾ ਵੀ ਹੁਣ ਤੁਹਾਨੂੰ ਪਤਾ ਹੀ ਆ ਜਿੱਦਾਂ ਦੇ ਘਰ ਦੇ ਮਾਮਲੇ ਆ।
ਅਜੇ ਅੰਤਮ ਕਿਰਿਆ ਜਿਹੜੀ ਉਹ ਵੀ ਨਹੀਂ ਹੋਈ ਬਾਪੂ ਜੀ ਦੀ।
ਉਹ ਰੁੜ ਗਈ, ਅਸੀਂ ਤੇ ਗਏ ਤੇ ਉਹ ਰੁੜ ਗਏ ਜਾਂਦੇ ਨੇ।
ਅੱਛਾ।
ਹਾਂ, ਫੁੱਲ ਚੁਗਣ ਗਏ।
ਤੇ ਸੰਸਕਾਰ ਕਿੱਥੇ ਕੀਤਾ ਫਿਰ?
ਉੱਥੇ ਦਰਿਆ ਦੇ ਕੰਢੇ ਤੇ।
ਤੇ ਦਰਿਆ ਦੇ ਕੰਢੇ ਸੰਸਕਾਰ ਕੀਤਾ ਤੇ ਫੁੱਲ ਵੀ ਰੁੜ ਗਏ ਵਿੱਚੇ ਹੀ?
ਆ ਫੁੱਲ ਰੁੜ ਗਏ ਜਦੋਂ ਪਾਣੀ ਆ ਹਾਂ, ਮੌਕਾ ਨਹੀਂ।
ਚੁਗਣ ਦਾ ਵੀ ਮੌਕਾ ਨਹੀਂ ਮਿਲਿਆ? ਆ ਰਿਹਾ ਜੀ।
ਹਾਂ।
ਚੁਗਣ ਦਾ ਵੀ ਮੌਕਾ ਨਹੀਂ ਮਿਲਿਆ?
ਮੌਕਾ ਨਹੀਂ ਮਿਲਿਆ।
ਤੇ ਭੈਣ ਜੀ, ਤੁਹਾਡੇ ਪਤੀ ਨੂੰ ਕੀ ਹੋਇਆ ਸੀ?
ਅਟੈਕ ਹੋਇਆ ਸੀ।
ਉਹ ਕਦੋਂ ਦੀ ਗੱਲ ਆ?
ਉਹ ਆ 7 ਮਹੀਨੇ ਹੋ ਗਏ।
ਹੁਣ ਤੁਹਾਡੇ ਕੋਲ ਕੁੱਲ ਮਿਲਾ ਕੇ ਬਾਪੂ ਜੀ ਕਮਾਈ ਦਾ ਸਾਧਨ ਸੀ?
ਹਾਂਜੀ।
ਖੇਤੀਬਾੜੀ ਦਾ ਕਰਦੇ ਸੀ?
ਹਾਂਜੀ।
ਤੇ ਹੁਣ ਕੀ ਮੁਸ਼ਕਲਾਂ ਆ ਰਹੀਆਂ ਨੇ ਤੁਹਾਨੂੰ?
ਮੁਸ਼ਕਲ, ਬੱਚੇ ਛੋਟੇ ਅਜੇ ਪੜ੍ਹਦੇ ਆ, ਨਾਲ ਹੀ ਕੰਮ ਕਰਦੇ, ਘਰ ਦਾ ਮਾੜਾ ਮੋਟਾ ਸਾਰਦੇ ਆ ਇੱਦਾਂ ਹੀ।
ਹੂੰ ਹੂੰ
ਹਾਂਜੀ।
ਤੇ ਕਮਾਈ ਦਾ ਸਾਧਨ ਕੀ ਰਹਿ ਗਿਆ ਹੁਣ?
ਕਮਾਈ ਦਾ ਸਾਧਨ ਕੋਈ ਨਹੀਂ।
ਪੈਲੀ ਸਾਰੀ ਬਰਬਾਦ ਹੋ ਗਈ?
ਹਾਂਜੀ।
ਝੋਨਾ ਝਾਨਾ ਲੱਗਾ ਸੀਗਾ?
ਹਾਂਜੀ।
ਕਿੰਨਾ ਕੁ ਸੀਗਾ ਝੋਨਾ?
ਥੋੜਾ ਹੀ, ਅੱਧਾ ਕੁ ਕਿੱਲਾ ਹੈ।
ਅੱਧਾ ਕਿੱਲਾ ਸੀ?
ਹਾਂਜੀ।
ਸਾਰਾ ਟੋਟਲ ਹੀ ਤੇ ਅੱਧਾ ਕਿੱਲਾ ਸੀ?
ਹਾਂਜੀ।
ਉਹ ਵੀ ਬਰਬਾਦ ਹੋ ਗਿਆ?
ਹਾਂਜੀ।
ਉਹੋ ਹੀ ਕਮਾਈ ਦਾ ਸਾਧਨ ਸੀ?
ਉਹ ਸਾਧਨ ਸੀ।
ਸੋ ਇਹ ਪਰਿਵਾਰ ਦੇ ਮੁਸ਼ਕਲਾਂ ਬਹੁਤ ਨੇ ਕਿ ਇਹੋ ਪਰਿਵਾਰ ਕੋਲ ਅੱਧਾ ਕਿੱਲਾ ਪੈਲੀ ਸੀ, ਉਹ ਵੀ ਝੋਨਾ ਡੁੱਬ ਗਿਆ ਤੇ ਹੁਣ ਇਹ ਖਾਣਗੇ ਕੀ? ਸਾਡੇ ਨਾਲ ਕਿਸਾਨ ਯੂਨੀਅਨ ਦੇ ਮੈਂਬਰ ਜੁੜ ਰਹੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਬੇ ਵਾਹਿ ਖਾਲਸਾ ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਆਪਣਾ ਅਹੁਦਾ ਦੱਸ ਦਿਓ ਤੇ ਜਥੇਬੰਦੀ ਦਾ ਨਾਮ ਦੱਸ
ਜੰਗਵੀਰ ਸਿੰਘ ਚੌਹਾਨ, ਸੂਬਾ ਪ੍ਰਧਾਨ ਦੁਆਬਾ ਕਿਸਾਨ ਕਮੇਟੀ ਪੰਜਾਬ।
ਦਿਓ। ਜੀ, ਕੀ ਕਹਿਣਾ ਚਾਹੋਗੇ ਇਸ ਪਰਿਵਾਰ
ਦੇਖੋ, ਇਸ ਪਰਿਵਾਰ ਨੂੰ ਮਿਲੇ ਆ, ਇਹਨਾਂ ਨੇ ਆਪਣਾ ਦੁੱਖ ਦੱਸਿਆ। ਦੇਖੋ, ਇਹ ਤਾਂ ਜਿੱਡਾ ਵੱਡਾ ਨੁਕਸਾਨ ਹੋਇਆ ਉਹਨਾਂ ਤਾਂ ਭਰਪਾਈ ਕਰਨੀ ਮੁਸ਼ਕਲ ਆ।
ਜੀ ਜੀ
ਪਰ ਪੰਜਾਬ ਦੇ ਲੋਕ ਜਿਹੜੇ ਜੁਝਾਰੂ ਲੋਕ ਆ, ਦਾਨੀ ਲੋਕ ਆ, ਉਹ ਕਿਸੇ ਗੱਲ ਦੀ ਪਰਵਾਹ ਨਹੀਂ ਕਰਦੇ। NRI ਵੀਰ ਸਾਡੇ ਬਾਹਰ ਬੈਠੇ ਆ।
ਬਿਲਕੁਲ ਬਿਲਕੁਲ
ਸੋ ਹਰੇਕ ਇਸ ਮਾੜੇ ਵਕਤ ਸਮੇਂ ਇਹ ਵਾਹ ਫੜਦੇ ਇਹੋ ਜਿਹੇ ਲੋਕਾਂ ਦੀ। ਸੋ ਅਸੀਂ ਇਹਨਾਂ ਦਾ ਦਰਦ ਜਿਹੜਾ ਸੁਣਿਆ ਆ, ਤੋਂ ਅਸੀਂ ਇਹ ਫੈਸਲਾ ਕੀਤਾ ਆਪਣੀ ਜਥੇਬੰਦੀ ਵੱਲੋਂ, ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ। ਸੋ ਅਸੀਂ ਤਾਂ ਇਹ ਫੈਸਲਾ ਕੀਤਾ ਕਿ ਜਿਹੜੀ ਇਹਨਾਂ ਦੀ ਅੰਤਮ ਅਰਦਾਸ ਪਿਤਾ ਜੀ ਹੁਣਾਂ ਦੀ ਹੈ, ਇਸ ਮਾਤਾ ਦੇ ਬਜ਼ੁਰਗਾਂ ਦੀ ਆ, ਇਹਨਾਂ ਦਾ ਸਿਰ ਦਾ ਸਾਈਂ ਜਿਹੜਾ ਚਲਿਆ ਗਿਆ ਆ, ਸੋ ਉਹਦਾ ਜਿਹੜਾ ਖਰਚਾ ਆ ਅਸੀਂ ਜਥੇਬੰਦੀ ਵੱਲੋਂ ਕਰਾਂਗੇ।
ਜੀ ਜੀ
ਸੋ ਕਰਨ ਦੀ ਲੋੜ ਵੀ ਹੈ, ਕਿਉਂਕਿ ਇਹੋ ਜਿਹਾ ਪਰਿਵਾਰ ਦੇਖੋ ਹੁਣ ਇੱਕ ਕਿਸਮ ਦਾ ਉਜਾੜਾ ਹੋ ਗਿਆ। 1947 ਤੋਂ ਜਦੋਂ ਉੱਜੜ ਕੇ ਅਸੀਂ ਪੰਜਾਬ ਆਏ ਸੀ ਪਾਕਿਸਤਾਨ ਤੋਂ, ਤਾਂ ਇਹੋ ਜਿਹੇ ਹਾਲਾਤ ਹੋਏ ਪਏ ਸੀ ਤੇ ਅੱਜ ਇਹਨਾਂ ਦਾ 1947 ਵਾਲਾ ਹੀ ਹਾਲ ਹੋ ਗਿਆ ਹੈ।
ਇੱਕ ਜੰਗ ਉਦੋਂ ਲੜੀ, ਇੱਕ ਜੰਗ ਹੁਣ ਲੜ
ਇੱਕ ਜੰਗ ਹੁਣ ਇਹ ਲੜ ਰਹੇ ਆ। ਦੇਖੋ, ਇਹ ਸਾਰਾ ਇਹਨਾਂ ਦਾ ਸਮਾਨ ਜਿਹੜਾ ਗਿੱਲਾ ਹੋ ਗਿਆ। ਪ੍ਰਸ਼ਾਸਨ ਵੱਲੋਂ ਅਲਰਟ ਨਹੀਂ ਕੀਤਾ ਗਿਆ, ਇੱਕਦਮ ਸਾਰੇ ਗੇਟ ਖੋਲ ਦਿੱਤੇ ਗਏ। ਰਾਤੋਂ ਰਾਤ ਪਾਣੀ ਘੱਟ ਸੀ, ਸਵੇਰੇ 6 ਵਜੇ ਨੂੰ ਪਾਣੀ ਜਿਹੜਾ ਆ ਮੋਢਿਆਂ ਤੱਕ ਚੜ੍ਹ ਆਇਆ।
ਜੀ
ਸੋ ਨਲਾਇਕੀ ਜਿਹੜੀ ਆ ਪ੍ਰਸ਼ਾਸਨ ਦੀ ਆ, ਸਰਕਾਰ ਦੀ ਨਲਾਇਕੀ ਆ ਜਿਹੜੀ ਸਾਹਮਣੇ ਆਈ ਆ ਤੇ ਭੁਗਤ ਇਹ ਲੋਕ ਰਹੇ ਆ। ਸੋ ਇਹਨਾਂ ਦਾ ਕਸੂਰ ਕੀ ਆ? ਸੋ ਦੇਖੋ, ਬਜ਼ੁਰਗ ਨੂੰ ਇੰਨਾ ਸਦਮਾ ਲੱਗਾ ਕਿ ਉਹਨਾਂ ਨੂੰ ਅਟੈਕ ਹੋ ਗਿਆ। ਅਟੈਕ ਹੋ ਜਾਂਦਾ ਬਜ਼ੁਰਗਾਂ ਨੂੰ ਜਿਨ੍ਹਾਂ ਨੇ ਸਾਰੀ ਉਮਰ ਜਿਹੜੀ ਵਾਹ ਲਾ ਕੇ ਛੋਟੇ ਛੋਟੇ ਆਪਣੇ ਘਰ ਰਹਿਣ ਬਸੇਰੇ ਬਣਾਏ ਹੋਏ ਆ, ਜਦੋਂ ਡੁੱਬਦੇ ਨਜ਼ਰ ਆਉਂਦੇ ਆ ਤੇ ਫਿਰ ਤੁਹਾਨੂੰ ਪਤਾ ਹੀ ਆ, ਫਿਰ ਉਹ ਨਹੀਂ ਜਿਹੜਾ ਸਦਮਾ ਸਹਿ ਹੁੰਦਾ। ਸੋ ਇਹਨਾਂ ਦੇ ਪਰਿਵਾਰ ਦੇ ਵਿੱਚ ਤੇ ਕੋਈ ਵੀ ਜਿਹੜਾ ਆ ਕਮਾਉਣੇ ਵਾਲਾ ਵੀ ਹੈ ਨਹੀਂ ਗਾ।
ਕਮਾਉਣ ਵਾਲਾ ਵੀ ਹੈ ਨਹੀਂ।
ਸੋ
ਪੈਲੀ ਵੀ ਅੱਧਾ ਕਿੱਲਾ ਦੱਸ ਰਹੇ ਸੀ।
ਹਾਂਜੀ, ਪੈਲੀ ਵੀ ਅੱਧਾ ਕਿੱਲਾ ਹੈ, ਕਮਾਉਣ ਵਾਲਾ ਵੀ ਕੋਈ ਹੈ ਨਹੀਂ। ਸੋ ਮੈਂ ਤਾਂ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਆ, ਜਿੰਨੇ ਵੀ NRI ਵੀਰ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਪਰਿਵਾਰਾਂ ਦੀਆਂ ਬਾਹਾਂ ਫੜੋ, ਇਹਨਾਂ ਦੀ ਮਦਦ ਕਰੋ, ਕਿਉਂਕਿ ਅੱਜ ਕੰਢਿਆਂ ਤੇ ਬੈਠੇ ਹੋਏ ਇੱਕ ਦਿਨ ਦਾ ਕੰਮ ਨਹੀਂ ਹੈਗਾ।
ਜੀ ਜੀ ਬਿਲਕੁਲ, ਬਿਲਕੁਲ।
ਜੇ ਅਸੀਂ ਕਹੀਏ ਵੀ 2-4 ਦਿਨ ਇੱਥੇ ਲੰਗਰ ਲੈ ਕੇ ਆ ਗਏ ਜਾਂ ਤੂੜੀ ਲੈ ਕੇ ਆ ਗਏ ਜਾਂ ਕੁਛ ਕਰਕੇ ਆ ਗਏ, ਨਹੀਂ, ਇਹਨਾਂ ਦਾ ਜਿਹੜਾ ਨੁਕਸਾਨ ਹੋ ਗਿਆ ਨਾ, ਇਹ ਤਾਂ 5-4 ਸਾਲ ਦੀ ਗੇਮ ਹੈ। ਜਿੱਦਾਂ 5-7 ਸਾਲ ਬੰਦਾ ਘਰ ਦਾ ਸਮਾਨ ਬਣਾਉਂਦਾ ਬਣਾਉਂਦਾ ਚਲਿਆ ਜਾਂਦਾ, ਸੋ 5 ਸਾਲ ਇਹਨਾਂ ਨੂੰ ਲੱਗ ਜਾਣੇ ਆ ਪੈਰਾਂ ਤੇ ਆਉਂਦਿਆਂ ਨੂੰ।
ਇਹਨਾਂ ਦਾ ਮੋਬਾਈਲ ਨੰਬਰ ਬੋਲ ਦਿਓ।
ਮੈਂ ਇਹਨਾਂ ਦਾ ਮੋਬਾਈਲ ਨੰਬਰ ਬੋਲਦਾ ਜੀ, 959293 47 ਤੇ 67।
ਦੁਬਾਰਾ ਬੋਲ ਦਿਓ।
959293 4767 ਇਹਨਾਂ ਦਾ ਭੈਣ ਦਾ ਫੋਨ ਨੰਬਰ ਆ। ਸੋ ਇਹਨਾਂ ਨਾਲ ਜਿਹੜਾ ਕੰਟੈਕਟ ਕਰ ਲਿਓ। ਸੋ ਇਹਨਾਂ ਨੂੰ ਜਿੰਨੀ ਵੀ ਤੁਸੀਂ ਮਦਦ ਦੇਣੀ ਆ, ਸਿੱਧਾ ਇਹਨਾਂ ਤੋਂ ਤੁਸੀਂ ਅਕਾਊਂਟ ਨੰਬਰ ਲੈ ਲਿਓ, ਇਹਨਾਂ ਨੂੰ ਜਿਹੜੀ ਮਦਦ ਭੇਜ ਦਿਓ। ਹੋਰ ਵੀ ਪਰਿਵਾਰਾਂ ਦੇ ਜਿੱਥੇ ਜਾਇਜ਼ ਆ, ਨਜਾਇਜ਼ ਨਹੀਂ, ਕਈ ਉੱਦਾਂ ਹੀ ਤੁਰੇ ਫਿਰਦੇ ਆ ਤੇ ਉਹ ਨੰਬਰ ਲੈ ਕੇ ਸਾਡੇ NRI ਵੀਰ ਕਿਹੜੇ, ਉਹਨਾਂ ਤੇ ਉੱਥੋਂ ਪੈਸਾ ਕਮਾਉਣਾ ਸੌਖਾ, 16-16, 18-18 ਘੰਟੇ ਉੱਥੇ ਲਾਉਂਦੇ ਆ।
ਲਾਉਂਦੇ ਨੇ।
ਤੇ ਉਸ ਤੋਂ ਬਾਅਦ ਜਿਹੜਾ ਆ 16-18 ਘੰਟੇ ਲਾਉਣ ਤੋਂ ਬਾਅਦ ਜਿਹੜੀ ਕਮਾਈ ਇੱਧਰ ਨੂੰ ਭੇਜੀ ਹੈ, ਕਈ ਵਾਰੀ ਉਹ ਨਜਾਇਜ਼ ਥਾਂ ਚੱਲ ਜਾਂਦੀ ਆ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਭਾਈ ਤੁਹਾਡਾ ਇੱਕ ਇੱਕ ਪੈਸਾ ਜਿਹੜਾ ਆ ਉਹ ਇਹਨਾਂ ਗਰੀਬਾਂ ਤੱਕ, ਇਹਨਾਂ ਲੋੜਵੰਦਾਂ ਤੱਕ ਜਿਹੜਾ ਪਹੁੰਚੇ।
ਜੀ, ਇੱਕ ਆ ਦੂਸਰੇ ਪਰਿਵਾਰ ਦੀ ਵੀ ਤੁਸੀਂ ਗੱਲ ਕਰ ਰਹੇ, ਇਹਨਾਂ ਦਾ ਵੀ ਦੱਸ ਦਿਓ।
ਇਹ ਭੈਣ ਹੁਣਾਂ ਦਾ ਦੇਖੋ ਸਾਰਾ ਸਮਾਨ ਡੁੱਬਿਆ ਹੋਇਆ ਕੱਲ੍ਹ।
ਆ ਰਿਹਾ ਮੈਂ, ਆ ਰਿਹਾ।
ਤੇ ਇਹ ਸਾਰੇ ਜੀਆਂ ਨੂੰ ਤਾਂ ਬਾਹਰ ਕੱਢ ਲਿਆ ਗਿਆ, ਪਰ ਹਾਲੇ ਮਾਲ ਡੰਗਰੀ ਬਾਹਰ ਕੱਢਿਆ ਗਿਆ, ਸਮਾਨ ਸਾਰਾ ਹੀ ਇਸ ਭੈਣ ਦਾ ਵੀ ਭਿੱਜ ਗਿਆ।
ਆ ਰਿਹਾ ਜੀ, ਆ ਰਿਹਾ ਤੁਹਾਡੇ। ਹਾਂਜੀ ਹਾਂਜੀ ਭੈਣ ਜੀ, ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜਸਪਾਲ ਕੌਰ, ਗੰਦੂਵਾਲ।
ਪਿੰਡ ਕਿਹੜਾ ਹੈ? ਜ਼ਿਲ੍ਹਾ ਕਿਹੜਾ ਲੱਗਦਾ ਹੈ?
ਹੁਸ਼ਿਆਰਪੁਰ।
ਕੀ ਮੁਸ਼ਕਲ ਹੈ ਤੁਹਾਨੂੰ ਹੁਣ ਦੱਸੋ।
ਮੁਸ਼ਕਲ ਸਾਡੇ ਮਸਾਂ ਹੀ ਪਰਿਵਾਰ ਹੀ ਕੱਢਿਆ ਆਪਣਾ ਭਾਈ। ਟੋਟਲ ਸਮਾਨ ਮੇਰਾ ਫਰਨੀਚਰ ਦਾ ਵੀ ਸਾਰਾ, ਜੋ ਘਰ ਵਿੱਚ ਵਰਤਣ ਵਾਲਾ ਸੌਦਾ ਪੱਤਾ ਜੋ ਵੀ ਹੈਗਾ, ਸਾਰਾ ਵਿੱਚ ਪਿਆ ਵਾ। ਕੱਪੜਿਆਂ ਤੇ ਬੱਚਿਆਂ ਦੇ ਕੱਪੜੇ ਵੀ ਨਹੀਂ ਲਿਆਂਦੇ ਨਹੀਂ ਗਏ।
ਕੱਪੜੇ ਵੀ ਲੈ ਗਏ?
ਹਾਂਜੀ, ਉਹ ਵਿੱਚ ਹੀ ਆ।
ਕਮਾਈ ਦਾ ਸਾਧਨ ਕੀ ਘਰ ਚ?
ਕਮਾਈ ਦੇ ਸਾਧਨ ਮਾੜਾ ਮੋਟਾ ਸਾਰਾ ਆਪਣੀ ਪੈਲੀ ਆ, ਉਹ ਵੀ ਸਾਡਾ ਝੋਨਾ ਝਾਨਾ ਸਾਰਾ ਡੁੱਬਿਆ ਗਿਆ।
ਉਹ ਵੀ ਡੁੱਬ ਗਿਆ।
ਹਾਂਜੀ।
ਹੁਣ ਗੁਜ਼ਾਰਾ ਕਿੱਦਾਂ ਹੋਊਗਾ?
ਹੁਣ ਗੁਜ਼ਾਰਾ ਉਹੀ ਤੇ ਅਸੀਂ ਕਹਿਣ ਡੇ, ਜਿਹੜੇ ਅਸੀਂ ਆੜ੍ਹਤੀ ਕੋਲ ਥੋੜੇ ਬਹੁਤੇ ਪੈਸੇ ਲਏ, ਹੁਣ ਉਹਨਾਂ ਨੇ ਉਹ ਵੀ ਨਹੀਂ ਦੇਣੇ।
ਆੜ੍ਹਤੀ ਵੀ ਨਹੀਂ ਦੇਣੇ?
ਹਾਂ, ਉਹਨਾਂ ਨੇ ਕਿਹਾ ਪਹਿਲਾਂ ਝੋਨੇ ਤੋਂ ਤੁਸੀਂ ਖਰਚਾ ਲਾ ਲਿਆ।
ਸਮਾਨ ਸਾਰਾ ਡੁੱਬ ਗਿਆ?
ਸਾਰਾ ਸਾਰਾ ਸਮਾਨ ਡੁੱਬ ਗਿਆ।
ਸਿਰਫ ਜਿਹੜੇ ਕੱਪੜੇ ਪਾਏ
ਉਹੀ ਹੈ, ਅਸੀਂ ਤੁਸੀਂ ਕੱਲ੍ਹ ਦੇਖਿਆ ਹੋਣਾ ਭਾਈ ਨੇ, ਇਹੀ ਕੱਪੜੇ ਪਾਏ ਹੋਏ ਸੀ। ਨਹੀਂ ਤਾਂ ਕੱਪੜੇ ਹੁਣ ਤਾਂ ਹੀ ਬਦਲ ਨਹੀਂ ਸਕਦੇ। ਇੰਨਾ ਮਤਲਬ ਮੁਸ਼ਕਲ ਹੋ ਗਈ ਸਾਡੀ ਬਹੁਤ ਜ਼ਿਆਦਾ।
ਇੱਥੇ ਦਿੱਕਤ ਵੀ ਆ ਰਹੀ?
ਦਿੱਕਤ ਵੀ ਆ ਰਹੀ, ਰਾਤ ਨੂੰ ਬੱਚਿਆਂ ਨੂੰ ਸੌਣਾ ਮੁਸ਼ਕਲ ਹੋਇਆ, ਤੁਹਾਨੂੰ ਪਤਾ ਬੱਚਿਆਂ ਨੂੰ।
ਬਜ਼ੁਰਗ ਮਾਤਾ ਜੀ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ। ਮਾਤਾ ਜੀ, ਕੀ ਕਹਿਣਾ ਚਾਹੋ?
ਨਹੀਂ, ਮੈਂ ਤੇ ਇਹਨਾਂ ਦੇ ਨਾ ਉਹ ਬੀਬੀ ਦੇ ਅਫਸੋਸ ਕਰਨ ਵਾਸਤੇ ਆਈ ਹਾਂ।
ਅੱਛਾ ਅੱਛਾ।
ਹਾਂ, ਵੀ ਉਦਣ ਦੇ ਆਏ ਨਹੀਂ ਤੇ ਅੱਜ ਆ ਗਏ ਅਫਸੋਸ ਕਰਨ।
ਠੀਕ ਠੀਕ ਠੀਕ।
ਤੇ ਵੀ ਉੱਥੇ ਪਹੁੰਚਿਆ ਨਹੀਂ ਗਿਆ ਤੇ ਇੱਥੇ ਸੜਕ ਤੇ ਮੈਂ ਕਿਹਾ ਦੁੱਖ ਵੇਲੇ ਭੈਣ ਭਰਾ ਦਾ ਦੁੱਖ ਵੰਡਾਉਣਾ ਚਾਹੀਦਾ, ਰਿਸ਼ਤੇਦਾਰ।
ਜੀ ਜੀ ਜੀ, ਬੋਲੋ ਬੋਲੋ, ਜੇ ਤੁਸੀਂ ਰਿਸ਼ਤੇਦਾਰ ਹੋ, ਕੋਈ ਗੱਲ ਨਹੀਂ, ਤੁਹਾਡਾ ਵੀ ਹੱਕ ਬਣਦਾ ਉਹਨਾਂ ਵਾਸਤੇ ਆਵਾਜ਼।
ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਜਿੰਨੀ ਵੀ ਹੋ ਸਕੇ।
ਸੋ ਇਹ ਪਰਿਵਾਰਾਂ ਦੇ ਹਾਲਾਤ ਨੇ ਸਾਡੇ ਕਿਉਂਕਿ ਉਹ ਭੈਣ ਦਾ ਪਤੀ ਵੀ ਗਿਆ, ਉਹਦਾ ਸਹੁਰਾ ਸਾਹਿਬ ਦੀ ਵੀ ਡੈਥ ਹੋ ਗਈ, ਘਰ ਵਿੱਚ ਕਮਾਈ ਦਾ ਕੋਈ ਸਾਧਨ ਨਹੀਂ ਰਹਿ ਗਿਆ। ਕਿਸਾਨ ਜਥੇਬੰਦੀਆਂ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਦਾਨੀ ਸੱਜਣਾ ਨੂੰ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਇਹ ਵੀ ਭੈਣ ਕਹਿ ਰਹੀ ਹੈ ਕਿ ਸਾਡਾ ਵੀ ਸਾਰਾ ਹੀ ਸਮਾਨ ਡੁੱਬ ਗਿਆ। ਤੋ ਜਿੰਨੇ ਵੀ ਵੀਰ ਸੁਹਿਰਦ ਨੇ ਜਿਹੜੇ ਪੰਜਾਬ ਦਾ ਦਰਦ ਰੱਖਦੇ ਨੇ, ਯਾਰ ਆਓ ਆਪਣਿਆਂ ਦੀ ਬਾਂਹ ਫੜੀਏ। ਅਸੀਂ ਦੂਰ ਦੁਰਾਡੇ ਪਹੁੰਚ ਜਾਂਦੇ ਹਾਂ ਵੱਡੇ ਵੱਡੇ ਲੰਗਰ ਲੈ ਕੇ। ਜਿਸ ਤਰ੍ਹਾਂ ਭਾਈ ਸਾਹਿਬ ਨੇ ਪਹਿਲਾਂ ਵੀ ਇੱਕ ਗੱਲ ਕੀਤੀ ਵੀ ਅਸੀਂ ਜਦੋਂ ਲੰਗਰ ਲਾਉਂਦੇ ਹਾਂ ਨਾ ਤੇ ਜ਼ਬਰਦਸਤੀ ਗੱਡੀਆਂ ਦੇ ਵਿੱਚ ਲੰਗਰ ਸੁੱਟਦੇ ਨੇ। ਯਾਰ ਉਹਨਾਂ ਲੰਗਰਾਂ ਦਾ ਕੋਈ ਫਾਇਦਾ ਨਹੀਂ, ਅਸਲੀ ਲੰਗਰ ਤਾਂ ਇੱਥੇ ਆ, ਕਿਉਂਕਿ ਗੁਰੂ ਸਾਹਿਬ ਨੇ ਇੱਕ ਸਿਧਾਂਤ ਸਾਨੂੰ ਬਖਸ਼ਿਆ ਸੀ, ਕਿਰਤ ਕਰੋ। ਹਾਂਜੀ।
ਬੱਚਿਆਂ ਨੂੰ ਸਹੂਲਤ ਦਿੱਤੀ ਜਾਵੇ, ਬੱਚਿਆਂ ਦੇ ਕੱਪੜੇ ਕੁੱਪੜਿਆਂ ਦੀ ਵੀ, ਨਾਲ ਸਾਨੂੰ ਵੀ ਦਿੱਤੀ ਜਾਵੇ ਸਹੂਲਤ।
ਹੁਣ ਕਿਹੜੀ ਕਿਹੜੀ ਚੀਜ਼ ਦੀਆਂ ਤੁਹਾਨੂੰ ਮੁਸ਼ਕਲਾਂ ਆ ਰਹੀਆਂ, ਦਾਨੀ ਵੀਰਾਂ ਨੂੰ ਕਹੋ ਵੀ ਤੁਹਾਨੂੰ ਪਹੁੰਚਾ ਦੇਣਗੇ।
ਹਾਂਜੀ, ਸਾਨੂੰ
ਇੱਕ ਮਿੰਟ, ਆ ਰਿਹਾ ਤੁਹਾਡੇ ਕੋਲ।
ਸਾਡੀ ਕਣਕ ਵੀ ਸਾਰੀ ਭਿੱਜ ਗਈ। ਹੁਣ ਇਹੀ ਸੋਚਦੇ ਹਾਂ ਹੁਣ ਕੀ ਘਰ ਜਾ ਕੇ ਕੀ ਖਾਵਾਂਗੇ, ਇਹ ਵੀ ਤੁਹਾਨੂੰ ਪਤਾ ਹੀ ਆ।
ਹਾਂ ਹਾਂ।
ਹਾਂਜੀ, ਤੇ ਟੋਟਲ ਬੱਚਿਆਂ 9876430807।
ਮੋਬਾਈਲ ਨੰਬਰ ਵੀ ਤੁਸੀਂ ਬੋਲ ਦਿਓ। ਦੁਬਾਰਾ ਬੋਲ ਦਿਓ।
9876430807।
ਜਿਹੜੀ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ, ਦਾਨੀ ਵੀਰਾਂ ਨੂੰ ਕਹੋ ਕਿ ਸਾਨੂੰ ਇਹ ਪਹੁੰਚਾਇਆ ਜਾਵੇ।
ਅਸੀਂ ਇਹਨਾਂ ਨੂੰ ਚਾਹੁੰਦੇ ਹਾਂ ਸਾਡੀ ਮਤਲਬ ਪੂਰੀ ਦੀ ਪੂਰੀ ਮਤਲਬ ਸਾਰੇ ਜਣੇ ਬਾਂਹ ਫੜਨ, ਸਾਡਾ ਜਿੰਨਾ ਸਮਾਨ ਦਾ ਖਰਚਾ ਜੋ ਵੀ ਹੈਗਾ ਸਾਨੂੰ ਆਪਣੇ ਸਮਾਨ ਦਾ ਖਰਚਾ ਪੂਰਾ ਦਿੱਤਾ ਜਾਵੇ। ਅਸੀਂ ਬਾਅਦ ਚ ਘਰ ਜਾ ਕੇ ਆਪਣਾ ਸਮਾਨ ਬਣਾਇਆ ਜਾਵੇ ਸਾਡਾ। ਤੇ ਹੁਣ ਤੁਹਾਨੂੰ ਪਤਾ ਸਾਡੇ ਕੋਲ ਇਸ ਵਕਤ ਪੈਸੇ ਦੀ ਬਹੁਤ ਜ਼ਿਆਦਾ ਸੋਟ, ਅਸੀਂ ਇਹਨਾਂ ਬੱਚਿਆਂ ਨੂੰ ਦਵਾਈ ਨਹੀਂ ਲਿਆ ਸਕਦੇ। ਹਾਂਜੀ।
ਹਾਂਜੀ ਹਾਂਜੀ, ਭੈਣ ਕੀ ਕਹਿਣਾ ਚਾਹੋਗੇ?
ਸਾਡਾ ਭਾਜੀ ਸਮਾਨ ਸਾਰਾ ਰੁੜ ਗਿਆ ਤੇ ਦੋ ਬੱਚੇ, ਇੱਕ ਮੇਰਾ 4 ਸਾਲ ਦਾ ਬੇਟਾ ਤੇ 7 ਸਾਲ ਦੀ ਬੇਟੀ ਆ, ਮਸਾਂ ਹੀ ਕੱਢ ਕੇ ਲਿਆਏ ਮੈਂ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਮੇਰੇ।
ਅੱਛਾ।
ਛੋਟੇ ਛੋਟੇ ਹੀ ਆ।
ਕਮਾਈ ਦਾ ਸਾਧਨ ਕੀ?
ਕਮਾਈ ਦਾ ਸਾਧਨ ਇੱਦਾਂ ਹੀ ਆ, ਗੁਜ਼ਾਰਾ ਮਾੜਾ ਮੋਟਾ ਹੀ ਤੇ ਜਾਂ ਪੈਲੀ ਦਾ, ਪੈਲੀ ਹੁਣ ਝੋਨਾ ਝਾਨਾ ਡੁੱਬ ਗਿਆ।
ਫਸਲਾਂ ਵੀ ਡੁੱਬ ਗਈਆਂ।
ਹਾਂਜੀ, ਪਹਿਲਾਂ ਮੈਨੂੰ 3-4 ਮਹੀਨੇ ਪਹਿਲਾਂ ਮੈਨੂੰ ਅਟੈਕ ਹੋ ਗਿਆ ਤੇ ਇਸ ਕਰਕੇ ਮੈਂ ਮਸਾਂ ਬੱਚੇ ਹੀ ਆਪਣੇ ਕੱਢੇ।
ਆ ਤੁਹਾਡਾ ਚਿਹਰਾ ਵਿੰਗਾ ਉਹਦੇ ਨਾਲ ਅਟੈਕ ਨਾਲ ਹੋਇਆ?
ਹਾਂਜੀ, ਅਟੈਕ ਹੋ ਗਿਆ ਤੇ ਹੁਣ ਆਹ ਮੁਸ਼ਕਲ ਆ ਗਈ ਸਾਨੂੰ।
ਕੀ ਮੁਸ਼ਕਲ ਹੈ ਤੁਹਾਨੂੰ?
ਮੇਰੇ ਚਾਰ ਬੱਚੇ ਆ, ਘਰ ਵਿੱਚ ਸਾਰਾ ਸਮਾਨ ਡੁੱਬ ਗਿਆ ਵਾ। ਹਾਂਜੀ, ਤੇ ਪੈਨਸ਼ਨ 1500 ਰੁਪਈਆ ਪੈਂਦੀ ਹੈ, ਮਸਾਂ ਗੁਜ਼ਾਰਾ ਹੀ ਹੁੰਦਾ।
ਕੀ ਹੁੰਦਾ?
1500 ਰੁਪਈਆ ਪੈਨਸ਼ਨ ਪੈਂਦੀ, ਮਸਾਂ ਗੁਜ਼ਾਰਾ ਹੀ ਹੁੰਦਾ ਘਰ ਦਾ।
ਤੇ ਪਤੀ ਕਿੱਥੇ ਤੁਹਾਡਾ?
ਹਾਂਜੀ, ਡੈਥ ਹੋ ਗਈ ਉਹਨਾਂ ਦੀ।
ਪਤੀ ਦੀ ਡੈਥ ਹੋ ਗਈ?
ਹਾਂਜੀ।
ਚਾਰ ਬੱਚੇ ਤੁਹਾਡੇ?
ਹਾਂਜੀ।
ਤੇ ਉਹਨਾਂ ਨੂੰ ਪਾਲਦਾ ਕੌਣ ਸੀ?
ਪਾਲਦਾ ਮੈਂ ਹੀ ਪਾਲਦੀ।
ਆਪ ਹੀ ਪਾਲਦੇ ਹੋ।
ਹਾਂਜੀ।
ਤੇ ਕੰਮ ਕੀ ਕਰਦੇ ਹੋ?
ਕੰਮ ਕੋਈ ਨਹੀਂ।
ਖੇਤੀਬਾੜੀ ਦਾ ਵੀ ਨਹੀਂ ਕਰਦੇ?
ਨਹੀਂ, ਇਹਨਾਂ ਕੋਲ ਹੀ ਰਹਿੰਦੇ।
ਇਹਨਾਂ ਕੋਲ ਰਹਿੰਦੇ ਹੋ?
ਹਾਂਜੀ।
ਇਹਨਾਂ ਦੇ ਨਾਲ ਹੀ ਪਲਦਾ ਤੁਹਾਡਾ ਪਰਿਵਾਰ, ਯਾਨੀ ਪੇਕੇ ਘਰ ਤੁਸੀਂ ਰਹਿ ਰਹੇ ਹੋ?
ਹਾਂਜੀ।
ਪਤੀ ਦੀ ਡੈਥ ਹੋ ਗਈ?
ਹਾਂਜੀ।
ਹੁਣ ਤੁਹਾਡੇ ਬੱਚੇ ਜਿਹੜੇ ਪੜ੍ਹਦੇ ਸਕੂਲ?
ਹਾਂਜੀ।
ਸਰਕਾਰੀ ਸਕੂਲੇ ਜਾਂਦੇ।
ਕੀ ਮਦਦ ਚਾਹੁੰਦੇ ਹੋ ਸਰਕਾਰ ਕੋਲੋਂ ਜਾਂ ਦਾਨੀ ਵੀਰਾਂ ਕੋਲੋਂ?
ਦਾਨੀ ਵੀਰਾਂ ਕੋਲ ਇਹਨਾਂ ਦੇ ਕੱਪੜੇ ਬੱਚਿਆਂ ਦੇ ਰੁੜ ਗਏ ਆ ਨਾ, ਤੇ ਉਹ ਕੱਪੜੇ ਚਾਹੀਦੇ। ਨਨਾਣ ਵਾ ਸਾਡੀ, ਫੇਰ ਵੀ ਤੁਹਾਨੂੰ ਪਤਾ ਹੀ ਆ। ਕੋਈ ਹੁਣ ਆਪਣੇ ਬੱਚਿਆਂ ਲਈ ਲਵਾਂਗੇ ਜਾਂ ਇਹਨੂੰ ਲੈ ਕੇ ਦੇਵਾਂਗੇ?
ਬਿਲਕੁਲ ਬਿਲਕੁਲ।
ਤੇ ਖਰਚੇ ਬੜੇ ਆ ਤੇ ਸਾਡੇ ਕੋਲ ਪੈਸਾ ਧੇਲਾ ਸਾਡੇ ਕੋਲ ਵੀ ਹੈ ਨਹੀਂ ਜਿਹੜੇ ਇਹਨੂੰ ਲੈ ਦਈਏ। ਇਹੋ ਚਾਹੁੰਦੇ ਆ ਕਿ ਇਹਨੂੰ ਵੀ ਕੱਪੜੇ ਕੁਪੜੇ ਮਿਲਣ, ਇਹਦੇ ਬੱਚਿਆਂ ਨੂੰ ਵੀ ਤੇ ਇਹਨੂੰ ਵੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਦੀ ਆਪਣੀ ਆਪਣੀ ਮੁਸੀਬਤ ਹੈ ਤੇ ਅਸੀਂ ਆਪਣੇ ਚੈਨਲ ਰਾਹੀਂ ਵੀ ਦਾਨੀ ਵੀਰਾਂ ਨੂੰ ਅਪੀਲ ਕਰਾਂਗੇ ਕਿ ਇਹਨਾਂ ਲੋਕਾਂ ਦੀਆਂ ਅਸੀਂ ਤੁਹਾਨੂੰ ਗੱਲਾਂ ਸੁਣਾਈਆਂ ਨੇ, ਜਿਹੜੀਆਂ ਚੀਜ਼ਾਂ ਦੀ ਇਹਨਾਂ ਨੂੰ ਜ਼ਰੂਰਤ ਹੈ, ਕੋਸ਼ਿਸ਼ ਕਰੋ ਕਿ ਉਹ ਚੀਜ਼ਾਂ ਲੈ ਕੇ ਆਓ ਤਾਂ ਜੋ ਇਹਨਾਂ ਦੀਆਂ ਮੁੱਢਲੀਆਂ ਜ਼ਰੂਰਤਾਂ ਜਿਹੜੀਆਂ ਵਾ ਉਹ ਪੂਰੀਆਂ ਹੋ ਸਕਣ। ਲੰਗਰ ਤਾਂ ਯਾਰ ਅਸੀਂ ਬਹੁਤ ਲਾ ਦਿੰਨੇ ਇੱਥੇ, ਬਾਬੇ ਸਾਡੇ ਲੰਗਰ ਲੈ ਕੇ ਵਾਧੂ ਆਉਂਦੇ ਨੇ, ਲੰਗਰ ਦੀ ਕੋਈ ਜ਼ਰੂਰਤ ਨਹੀਂ ਗੀ। ਇੱਥੇ ਜੋ ਜੋ ਉਹਨਾਂ ਨੂੰ ਚਾਹੀਦਾ, ਉਹਨਾਂ ਨੂੰ ਉਹ ਸਮਾਨ ਜਿਹੜਾ ਪ੍ਰੋਵਾਈਡ ਕਰਾਈ ਜਾਵੇ। ਜਿੱਦਾਂ ਭੈਣ ਜੀ ਕਹਿੰਦੇ ਵੀ ਬੱਚਿਆਂ ਦੇ ਕੱਪੜੇ ਤੱਕ ਸਾਡੇ ਜਿਹੜੇ ਪਾਣੀ 'ਚ ਵਹਿ ਗਏ ਆ। ਉਧਰ ਮਾਤਾ ਜੀ ਨੇ ਦੱਸਿਆ ਕਿ ਬਾਪੂ ਜੀ ਦੇ ਜਿਹੜੇ ਫੁੱਲ ਸੀਗੇ ਉਹ ਵੀ ਪਾਣੀ ਵਹਾ ਕੇ ਲੈ ਗਿਆ, ਸਾਨੂੰ ਫੁੱਲ ਚੁਗਣ ਦਾ ਵੀ ਮੌਕਾ ਜਿਹੜਾ ਉਹ ਨਹੀਂ ਮਿਲਿਆ। ਚਲੋ ਉਹ ਤਾਂ ਇੱਕ ਗੁਰੂ ਪਾਤਸ਼ਾਹ ਨੇ ਇੱਕ ਰਸਮਾਂ ਬਣਾਈਆਂ ਨੇ, ਫੁੱਲ ਤਾਂ ਵੈਸੇ ਵੀ ਪਾਣੀ 'ਚ ਹੀ ਜਾਣੇ ਸੀ, ਚਲੇ ਵੀ ਗਏ ਤੇ ਕੋਈ ਬਹੁਤੀ ਵੱਡੀ ਗੱਲ ਨਹੀਂ ਗੀ, ਪਰ ਫਿਰ ਵੀ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਇਹ ਅੰਤਮ ਰਸਮਾਂ ਜਿਹੜੀਆਂ ਆਪ ਕਰਨੀਆਂ ਦੁੱਖ ਦੀ ਘੜੀ ਦੇ ਵਿੱਚ। ਆਓ ਸਾਰੇ ਯਾਰ ਇੱਕ ਦੂਜੇ ਦੀ ਬਾਂਹ ਫੜੀਏ, ਜੇ ਇੱਕ ਸਿੱਖ ਦੂਜੇ ਸਿੱਖ ਦੀ ਬਾਂਹ ਫੜੂਗਾ ਤਾਂ ਹੀ ਗੁਰੂ ਸਾਹਿਬ ਦੀ ਖੁਸ਼ੀ ਜਿਹੜੀ ਹੈ ਉਹ ਸਾਨੂੰ ਨਸੀਬ ਹੋਵੇਗੀ। ਵੇਖਦੇ ਰਹੋ Punjabi Live TV. ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.